ਮਿੱਤੇ ਵੀਰਵਾਰ ਦੀ ਸ਼ਾਮ ਜੋ ਜਿਲ੍ਹੇ ਰੋਡ ਪੁੰਡਾ ਮਾਰਕੀਟ ਵਿਖੇ ਇਮੀਗ੍ਰੇਸ਼ਨ ਸੈਂਟਰ ਹੱਬ ਜਿਲ੍ਹੇ ਰੋਡ ਗੁਰਦਾਸਪੁਰ ਵਿਖੇ ਫਾਇਰਿੰਗ ਕੀਤੀ ਗਈ ਸੀ ਪੁਲਿਸ ਵੱਲੋਂ ਵੱਖੋ-ਵੱਖੀ ਟੀਮਾਂ ਬਣਾ ਕੇ ਦੋਸ਼ੀਆਂ ਨੂੰ ਟਰੇਸ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਸੀ ਅਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੋਸ਼ੀਆਂ ਨੂੰ ਕਾਬੂ ਵੀ ਕੀਤਾ ਗਿਆ ਤੁਹਾਨੂੰ ਦੱਸ ਦਈਏ ਕਿ ਜੋ ਨੌਜਣ ਫੜੇ ਗਏ ਹਨ ਉਹਨਾਂ ਦੀ ਉਮਰ 20 ਤੋਂ 22 ਸਾਲ ਦੇ ਵਿੱਚ ਦੱਸੀ ਜਾ ਰਹੀ ਹੈ ਤੇ ਪੈਸਿਆਂ ਦੇ لالਚ ਕਰਨਾ ਇਹਨਾਂ ਨੇ ਉਸ ਕੋਲ ਫਰੋਤੀ ਲੈਣ ਦੀ ਖਾਤਰ ਹੀ ਇਹ ਫਾਇਰਿੰਗ ਕੀਤੀ ਸੀ ਉਨਾਂ ਨੇ ਦੱਸਿਆ ਕਿ ਕਿਸੇ ਦੇ ਕਹਿਨ ਦੇ ਉੱਪਰ ਇਹਨਾਂ ਨੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਇਹਨਾਂ ਦੇ ਕੋਲੋਂ ਇੱਕ ਪਿਸਤਲ 30 ਬੋਰ ਸਮੇਤ 8 ਰੋਂਦ ਜਿੰਦਾ ਇੱਕ 에ਅਰ ਪਿਸਤਲ ਅਤੇ ਮੋਟਰਸਾਈਕਲ ਸਪਲੈਂਡਰ ਵੀ ਬਰਾਮਦ ਕੀਤਾ ਗਿਆ। ਪੁਸ਼ਗੀ ਦੌਰਾਨ ਦੋਸ਼ੀਆਂ ਨੇ ਆਪਣਾ ਜੁਰਮ ਕਬੂਲਦੇ ਦੱਸਿਆ ਕਿ ਉਹਨਾਂ ਨੇ ਇਹ ਵਾਰਦਾਤ ਕਿਸੇ ਦੇ ਕਹਿਨ ਦੇ ਅਨੁਸਾਰ ਹੀ ਕੀਤੀ ਹੈ। ਹਾਂਜੀ ਮਿਤੀ 25 12 2025 ਨੂੰ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਇੱਕ ਆডিও ਇਮੀਗ੍ਰੇਸ਼ਨ ਸੈਂਟਰ ਹੈ ਜਿਹੜੀ ਜੇਲ ਰੋਡ ਦੇ ਉੱਤੇ ਮਾਰਕੀਟ ਦੇ ਵਿੱਚ ਉੱਥੇ ਕੋਈ ਫਾਇਰਿੰਗ ਦਾ ਇਨਸੀਡੈਂਟ ਹੋਇਆ ਹੈ ਅਸੀਂ ਜਿਹੜਾ ਉੱਥੇ ਪੁਲਿਸ ਪਾਰਟੀ ਦੇ ਨਾਲ ਪਹੁੰਚ ਕੇ ਮਦਈ ਦਾ ਬਿਆਨ ਲਿਖ ਕੇ ਜਿਹੜਾ ਹੈ ਕੇਸ ਰਜਿਸਟਰਡ ਕੀਤਾ ਸੀ ਜਿਹਦੀ ਤਫ਼ਤੀਸ਼ ਜਿਹੜੀ ਹੈ ਸੈਂਟੀਫਿਕ ਤਰੀਕੇ ਨਾਲ ਕਰਕੇ ਇਸ ਮੁਕਦਮੇ ਦੇ ਵਿੱਚ ਦੋ ਦੋਸ਼ੀ ਕਰਮਜੀਤ ਸਿੰਘ ਕਰਮ ਅਤੇ ਰੋਹਿਤ ਕੁਮਾਰ ਜਿਹੜਾ ਇਲਿਸ ਆਸ਼ੂ ਇਹ ਦੋਨੋਂ ਜਿਹੜੇ ਐ ਮਹੱਲਾ ਸ਼ੁਕਰਪੁਰਾ ਬਟਾਲਾ ਸਿਟੀ ਦੇ ਰਹਿਣ ਵਾਲੇ ਇਹਨਾਂ ਨੂੰ ਅਰੈਸਟ ਕੀਤਾ ਇਹਨਾਂ ਦੇ ਕੋਲੋਂ ਇੱਕ 1.38 ਬੋਰ ਦਾ 38 ਦਾ ਪਿਸਤਲ ਸਮੇਤ 8 ਰੌਂਦ ਤੇ ਇੱਕ 에ਅਰ ਪਿਸਤਲ ਜਿਹੜਾ ਹੈ ਜਿਹਦੇ ਨਾਲ ਇਹਨਾਂ ਨੇ ਉਹ ਕਲੌਕ ਦੇ ਉੱਤੇ ਹਟ ਕੀਤਾ ਸੀ ਉਹ ਰਿਕਵਰ ਕੀਤੀ ਤੇ ਇੱਕ ਮੋਟਰਸਾਈਕਲ ਇਹਨਾਂ ਕੋਲੋਂ ਜਿਹੜਾ ਉਹ ਰਿਕਵਰ ਕੀਤਾ ਜਿਹੜਾ ਇਹਨਾਂ ਨੇ ਉਸ ਵਾਰਦਾਤ ਦੇ ਵਿੱਚ ਯੂਜ਼ ਕੀਤਾ ਸੀ ਉਸ ਮੋਟਰਸਾਈਕਲ ਤੇ ਵੀ ਇਹਨਾਂ ਨੇ ਫੇਕ ਨੰਬਰ ਲਾਇਆ ਹੋਇਆ ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਨੂੰ ਅੱਗੇ ਜਿਹੜੀ ਅੱਜ ਪੇਸ਼ ਕਰ ਰਹੇ ਆਂ ਕੋਰਟ ਦੇ ਵਿੱਚ ਰਿਮਾਂਡ ਲੈ ਕੇ ਇਹਨਾਂ ਨੂੰ ਅੱਗੇ ਜਿਹੜੀ ਫਰਦਰ ਪੁਸ਼ਸ਼ਰ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਵਾਰਦਾਤ ਕੀਤੀ ਕਾਦੇ ਲਈ ਗੋਲੀ ਚਲਾਈ ਸੀ ਇਹਨਾਂ ਨੇ ਇਹ ਥ੍ਰੈਟ ਕਾਲ ਸੀਗੀ ਰੈਨਸਮ ਦੀ ਜੋ ਹੁਣ ਤੱਕ ਇਹਨਾਂ ਦਾ ਕਿਹਦੇ ਵਾਸਤੇ ਕੰਮ ਕਰ ਰਹੇ ਹੋਣਗੇ ਇਹ ਜੋੜੀਆਂ ਜਿਹੜਾ ਹੈਗਾ ਮੁੰਡਾ ਨਿਸ਼ਾਂਤ ਜੋਰੀ ਨਿਸ਼ਾਨ ਜੋਰੀਆ ਉਹਦੇ ਲਈ ਇਹ ਕੰਮ ਕਰਦੇ ਆਂ ਇਸ ਲਈ ਇਹਨਾਂ ਨੂੰ ਪੈਸਾ ਮਿਲਦਾ ਹੈ ਕਿ ਕਾਦਰ ਕਿਉਂ ਕਰਦੇ ਸੀ ਇਹਨਾਂ ਦੀ ਹਾਂ ਇਹਨਾਂ ਨੂੰ ਪੈਸਾ ਮਿਲਣਾ ਸੀਗਾ ਲੇਕਿਨ ਹਲੇ ਮਿਲਿਆ ਨਹੀਂ ਸਰ ਕਿਵੇਂ ਇਹਨਾਂ ਦਾ رابطہ ਕਿਵੇਂ ਹੋ ਗਿਆ ਤੇ ਉੱਤੇ ਇੰਟਰਨੈਟ ਕਾਲਿੰਗ ਦੇ ਥਰੂ ਕਰਦੇ ਸੀ ਐਪ ਦੇ ਥਰੂ ਨੇਦਰੋਨ ਨੇ ਰਿਕਾਰਡ ਕੀ ਹੈ ਇਹਨਾਂ ਦਾ ਬੈਕਗ੍ਰਾਉਂਡ ਦੇ ਵਿੱਚ ਇਹ ਜਿਹੜਾ ਕਰਮਜੀਤ ਕਰਮ ਹੈ ਇਹਦੇ ਖਿਲਾਫ ਇੱਕ ਪੁਰਾਣਾ ਮੁਕੱਦਮਾ ਹੈਗਾ 2021 ਦਾ 295 ਦਾ ਬਾਕੀ ਦੂਸਰਾ ਜਿਹੜਾ ਉਹਦੇ ਤੇ ਕੋਈ ਪਰਚਾ ਨਹੀਂ ਹੈ ਸਰ ਇਹਨਾਂ ਦੀ ਤਾਰ ਜੋੜ ਸਕਦੇ ਜੀ ਬਾਤੀ ਵੀ ਇੱਕ ਦੋ ਫਾਇਰਿੰਗ ਹੋਈ ਹੋਣਾ ਨਾਲ ਉਹਨੂੰ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਾਂਗੇ ਕਿੰਨੀ ਫਰੋਤੀ ਸਰ ਮੰਗੀ ਸੀ ਇਹਨਾਂ ਨੇ ਕੋਈ ਨਹੀਂ ਇਹਨਾਂ ਨੇ ਫਰੋਤੀ ਨਹੀਂ ਮੰਗੀ ਇਹਨਾਂ ਨੂੰ ਤਾਂ ਸਿਰਫ ਟਾਸਕ ਮਿਲਿਆ ਸੀ ਕਿ ਤੁਸੀਂ ਉੱਥੇ ਆ ਇਸ ਤਰ੍ਹਾਂ ਫਾਇਰ ਕਰਕੇ ਤੇ ਕੋਲ ਛੁੱਟ ਕੇ ਤੇ ਆ ਜਾਣਾ ਬ੍ਰਾਹਮਿਕ ਪਿਸਟਲ ਹੈ 0.30 ਬੋਰ ਦਾ 8 ਰੌਂਦ ਤੇ ਇੱਕ 에ਅਰ ਗਨ ਹੈ ਜਿਹੜੀ ਆ ਕੀ ਬੋਲਦੇ ਹਾਂ ਉਹਨੂੰ ਆ ਪੈਲਟ ਗਨ ਟਾਈਪ ਕਿੰਨੇ ਪੈਸੇ ਸਰ ਖਾਸ ਹੋਇਆ ਵੀ ਕਿੰਨੇ ਪੈਸੇ ਇਹਨਾਂ ਨੂੰ ਮਿਲਣੇ ਸੀ ਇਹ ਤੇ ਗੋਲੀਆਂ ਚਲਾਉਣ ਦੀ ਨੇ ਉਹ ਹਲੇ ਦੱਸ ਨਹੀਂ ਰਹੇ ਕੁਝ ਇਹਨਾਂ ਨੂੰ ਤਾਂ ਆਨਲਾਈਨ ਕਹਿੰਦੇ ਸੀ ਸਾਨੂੰ ਕੋਈ ਕਹਿੰਦਾ ਸੀ ਵੀ ਤੁਸੀਂ ਪਹਿਲਾਂ ਕਰਿਓ ਫਿਰ ਬਾਅਦ ਵਿੱਚ ਤੁਹਾਨੂੰ ਮੈਂ ਪੈਸੇ ਦੇ ਦੂੰਗਾ ਇਹਦੇ ਕਰਕੇ ਪਹਿਲੇ ਵੀ ਕੋਈ ਵਾਰਦਾਤ ਕੀਤੀ ਗਈ ਇਹਨਾਂ ਨੂੰ ਉਹ ਸਾਰਾ ਹੁਣ ਵੈਰੀਫਾਈ ਕਰਾਂਗੇ ਨਾ ਹਲੇ ਤਾਂ ਰਾਤ ਫੜੇ ਸੀ ਲੇਟ ਆਵਰਸ ਹੁਣ ਪੇਸ਼ ਕਰਨ ਨੂੰ ਭੇਜੇ ਕੋਰਟ ਦੇ ਵਿੱਚ ਹੁਣ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਕੇ ਦੁਬਾਰਾ ਤੁਹਾਨੂੰ ਦੱਸਾਂਗੇ ਨੇ ਜਿਹੜੀਆਂ ਗੋਲੀਆਂ ਚਲਾਈਆਂ ਇਹਨਾਂ ਨੂੰ ਮਤਲਬ ਕਿੱਦਾਂ ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਜੀ ਇਸ ਗੋਲੀਆਂ ਦਾ ਨਹੀਂ ਨੇ ਉੱਥੇ ਤਾਂ ਪੈਲਟ ਕਰਨ ਨਾਲ ਚਲਾਈ ਨਾ ਪੈਲਟ ਕਰਨ ਨਾਲ ਚਲਾਈ ਆ ਪਿਸਤਲ ਤਾਂ ਇਹਦੇ ਕੋਲ ਸੀ ਜਿਹੜਾ ਕਰਮ ਕਿੰਨੀ ਕਿੰਨੀ ਗੱਲ ਦੱਸੀ ਆ ਜੀ ਇਹ ਤਕਰੀਬਨ 20 22 ਸਾਲ ਦੇ ਆ ਦੋਨੋਂ ਹੀ ਕਿੱਦਾਂ ਉਹਦੇ ਪੈਰਟ ਗੰਨ ਚਲਾ ਕੇ ਕੋਲ ਜਿਹੜੇ ਦੂਸਰੀ ਗੰਨ ਤੇ ਸੁੱਟ ਕੇ ਗਏ ਜੀ ਹਾਂਜੀ ਕੋਲ 30 ਦੇ ਸੀ ਪੈਰਟ ਗੰਨ ਚਲਾਉਂਦਾ ਕੀ ਮੋਡਲ ਜੇ ਗੰਨ ਸੀ ਸਿਰਫ ਡਰਾਣਾ ਸੀ ਉਹਦੇ ਨਾਲ ਠਾਦੀ ਆਵਾਜ਼ ਤਾਂ ਆਂਦੀ ਹੈ ਉਹਦੇ ਨਾਲ ਨੁਕਸਾਨ ਨਹੀਂ ਹੁੰਦਾ ਨੁਕਸਾਨ ਨਹੀਂ ਹੁੰਦਾ ਉਹਦੇ ਨਾਲ ਸਿਰਫ ਠਾਦੀ ਆਵਾਜ਼ ਆਂਦੀ ਹੈ ਤੇ ਜਿਹੜਾ ਉਹ ਰਹਿਣਾ ਹੈ ਉਹਦੇ ਨਾਲ ਕੁਛ ਨਾ ਕੁਛ ਟੁੱਟ ਜਾਂਦਾ ਜਿੱਦਾਂ ਉੱਥੇ ਕਲੌਕ ਟੁੱਟਿਆ ਸੀ ਪਤਾ ਲੱਗਿਆ ਕਿ ਨਿਸ਼ਾਨ ਜਿਹੜੀਆਂ ਦੇ ਉੱਪਰ ਕੋਈ ਚੱਕਿੰਦਾ ਆਇਆ ਸੀ ਇਹ ਉਹਦੇ ਨਾਲ ਬਾ ਉਹਦੇ ਥਰੂ ਐਪ ਦੇ ਥਰੂ ਗੱਲ ਕਰਦੇ ਨਾ ਕਿੰਨੀ ਦੇਰ ਹੋ ਗਈ ਹੈ ਇਹ ਹੁਣ ਮਹੀਨਾ ਡੈਡ ਮਹੀਨਾ ਹੋ ਗਿਆ ਇਹਨਾਂ ਦੀ ਗੱਲ ਹੁੰਦੀ ਉਹਨੂੰ ਹੁਣ ਬਾਕੀ ਜਿਹੜਾ ਫਰਦਰ ਅੱਗੇ ਇਨਵੈਸਟੀਗੇਟ ਕਰਾਂਗੇ ਜੀ ਜੀ ਨਾਲੇ ਜੀ